ਹਾਂਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਪ੍ਰੀਤ ਵੱਲੋਂ ਤਿਆਰ ਕੀਤਾ ਗਿਆ ਟਰੈਕਟਰ ਸਪੈਸ਼ਲ ਐਡੀਸ਼ਨ ਸੱਠ ਉਣੰਜਾ। ਲਓ ਜੀ, ਵੇਟ ਨਾਲ ਆਉਂਦੇ ਨੇ ਇਹਦੇ। ਆ ਦੇਖੋ, ਛੇ ਪਲੇਟਾਂ, ਫੈਂਡਰ ਨਾਲ ਨੇ ਟਾਇਰਾਂ ਵਾਲੇ। ਟਾਇਰਾਂ ਦੀ ਗੱਲ ਕਰੀਏ, ਗਿਆਰਾਂ ਦੋ ਚੌਵੀ ਦੇ ਟਾਇਰ ਨੇ ਮੂਹਰਲੇ। ਮਗਰਲੇ ਟਾਇਰ ਇਹਦੇ ਹੈਗੇ ਸੋਲਾਂ ਨੌ ਤੀਹ ਦੇ, B K T ਦੇ। ਇੱਕ ਇੱਕ ਵੇਟ ਆਉਂਦਾ ਕੰਪਨੀ ਵੱਲੋਂ ਨਾਲ। ਦੋਏ ਪਾਸੇ ਪੈਰਦਾਨ, ਹੀਟ ਗਾਰਡ। ਲਓ ਜੀ, ਬਾਕੀ ਲੁੱਕ ਕਰ ਲਓ ਚੈੱਕ, ਤੁਹਾਡੇ ਸਾਹਮਣੇ ਆ, ਪੂਰੀ ਘੈਂਟ ਆ। ਕਲਾਸਿਕ ਲਾਈਟਾਂ, ਫੋਰ ਵੀਲ ਨਾਲ ਇਹ ਦਿੱਤਾ ਟਰੈਕਟਰ ਨੂੰ। ਜੇ ਆਪਾਂ ਟੋਚਨ ਟਾਚਨ ਪਾਉਣਾ ਮਿੱਤਰੋ, ਹੁੱਕਾਂ ਵੀ ਦਿੱਤੀਆਂ ਨੇ ਨਾਲ, ਤੇ ਟਰੈਕਟਰ ਖਿੱਚਿਆ ਨਾ ਜਾਵੇ, ਵਿਚਾਲਿਓਂ ਖੁੱਲੇ ਨਾ, ਉਹਦੇ ਕਰਕੇ ਸਪੋਰਟਾਂ ਵੀ ਨਾਲ ਨੇ ਇੰਜਣ ਵਾਲੀਆਂ। ਬਾਕੀ ਤੁਹਾਨੂੰ ਉੱਤੋਂ ਦਿਖਾ ਦਿੰਦੇ ਆ ਮੀਟਰ ਮੂਟਰ। ਲਓ ਜੀ, ਕਰੋ ਚੈੱਕ, ਪੂਰਾ ਘੈਂਟ। ਰਿਵਰਸ, ਫੋਰਵਰਡ ਕਰਾਰੋ ਹਿੱਸੇ ਦੇ ਨਾਲ, A B C gear ਦੇ ਨਾਲ। ਉੱਪਰੋਂ ਲੁੱਕ ਕਰੋ ਚੈੱਕ।
ਇੰਨਾ ਲੰਬਾ ਇੰਨਾ ਲੰਬਾ ਤਿੰਨ ਹਜ਼ਾਰ ਵਾਲੇ ਤਾਂ ਡੀ ਆਰ ਐਲ ਕਰਵਾ ਤੇ ਉਹ ਚੱਲ ਡੀ ਆਰ ਐਲ।
ਆਵਾਜ਼ ਕਰੋ ਕਿੰਨੀ ਪਿਆਰੀ ਹੈ ਚੈੱਕ। ਬਿਲਕੁਲ ਸਾਇਲੈਂਟ, ਵਾਈਬ੍ਰੇਸ਼ਨ ਵੀ ਹੈ ਨਹੀਂ ਗੀ। ਪਹਿਲਾਂ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਸੁਧਾਰ ਆ। Power steering, adjustable hook seat, ਦੋ ਪੌੜੀਆਂ ਨਾਲ, ਕਲਾਸਿਕ ਮਰਗਾਟ ਨੇ ਇਹਦੇ। ਸਭ ਤੋਂ ਪਿਆਰੀਆਂ ਦੇਖੋ ਲਾਈਟਾਂ, ਅੱਗੇ ਪਿੱਛੇ ਵਾਲੀਆਂ ਦੋਏ। ਬੱਤੀ ਵੀ ਲੱਗੀ ਮਿਲਦੀ ਹੈ ਨਾਲ ਤੁਹਾਨੂੰ, ਕਨੋਪੀ ਵੀ ਨਾਲ ਮਿਲ ਰਹੀ ਹੈ ਪੂਰੀ ਹੈਵੀ।
ਬਾਕੀ ਹੁੱਕ, ਡਰਾਵਰ, ਡੰਡਾ ਤੇ ਲਿੰਕਾਂ ਦੇਖੋ ਤੁਸੀਂ ਕਿੰਨੀਆਂ ਹੈਵੀ ਨੇ, ਬਹੁਤ ਜ਼ਿਆਦਾ ਹੈਵੀ। ਕਰਾਰੋ ਟਰਾਂਸਮਿਸ਼ਨ ਦੇ ਨਾਲ
ਵਧੀਆ ਕੀਤਾ ਵੱਡਾ ਟਰੈਕਟਰ ਆ ਤੇ ਪੰਜਾਹ
ਦੋ ਆਉਂਦੇ ਨੇ ਬਾਲ ਇਹਦੇ ਨਾਲ, ਪਲਾਓ ਲਈ, ਟਰਾਲੀ ਲਈ, ਲਿਫਟ ਲਈ, ਜੋ ਵੀ ਤੁਸੀਂ ਕੰਮ ਲੈਣਾ ਹਾਈਡ੍ਰੋਲਿਕ ਵਾਲੇ।
ਨਾਲ ਵਿੰਡੋ ਨਾਲ ਵਿੰਡੋ
ਕਰੋ ਲੁੱਕ ਚੈੱਕ ਪੂਰੀ।
ਤਿੰਨ ਵਿੰਡੋ ਸੀ ਡੰਡੀ ਨਹੀਂ ਜੰਪ ਜ਼ਿਆਦਾ।
ਪੈਂਤੀ ਕਿਲੋ ਕੇਜੀ ਦਾ weight ਆਉਂਦਾ ਨਾਲ ਇਹਦੇ। ਜੇ ਆਪਾਂ ਪੰਪ ਦੀ ਗੱਲ ਕਰੀਏ ਤਾਂ ਬੌਸ਼ ਦਾ ਪੰਪ ਲੱਗਿਆ ਇਹਨੂੰ ਤੇ ਚਾਰ ਸਿਲੰਡਰ ਇੰਜਣ, ਵੱਡਾ ਏਅਰ ਕਲਿੰਡਰ, ਵੱਡਾ ਏਅਰ ਕਲਿੰਡਰ ਤੇ ਰੇਡੀਏਟਰ ਹੈਗਾ ਐਲੂਮੀਨੀਅਮ ਦਾ। ਲੁੱਕਸ ਦਾ ਲੱਗਿਆ ਅਲਟਰਨੇਟਰ ਇਹਨੂੰ, ਲੁੱਕਸ ਦੀ ਲੱਗੀ ਆ ਲਿਫਟ। ਪੰਪ ਦੋਏ ਹੈਵੀ ਪੂਰੇ, ਬੈਟਰੀ ਬਾਕਸਾਂ ਨਾਲ ਤੁਹਾਨੂੰ ਮਿਲ ਰਿਹਾ ਸਾਈਡ ਤੇ ਸਪੈਸ਼ਲ।
ਬਾਬਾ
ਬਾਕੀ ਲੁੱਕ ਕਰੋ ਚੈੱਕ ਕਿੰਨੀ ਘੈਂਟ ਆ। ਪਹਿਲਾਂ ਨਾਲੋਂ ਬਹੁਤ ਜ਼ਿਆਦਾ ਸੁਧਾਰ ਹੈ, ਕੰਪਨੀ ਵੱਲੋਂ ਕੀਤਾ ਗਿਆ, ਫੁੱਲ ਧਿਆਨ ਰੱਖਿਆ ਗਿਆ ਹਰੇਕ ਨਿੱਕੀ ਮੋਟੀ ਗੱਲ ਦਾ, ਪੂਰਾ ਘੈਂਟ। ਤੇ ਚਾਰੇ ਟਾਇਰ B K T ਦੇ ਮਿਲ ਰਹੇ ਨੇ ਆਪਾਂ ਨੂੰ। ਟਾਇਰਾਂ 'ਚ ਆਪਸ਼ਨ ਵੀ ਹੈਗੀ, ਤੁਸੀਂ ਜਿਹੜਾ ਮਰਜ਼ੀ ਪਵਾ ਸਕਦੇ ਹੋ। ਪਾਵਰ ਸਟੀਅਰਿੰਗ ਦਾ ਤੇਲ ਵੱਖਰਾ, ਵਾਟਰ ਸਪਰੇਟਰ ਨਾਲ। ਸਭ ਤੋਂ ਵਧੀਆ ਗੱਲ ਹੈ ਵੀ ਨਾਲ ਮਿਲਦੇ ਨੇ ਤੁਸੀਂ ਪੈਰਦਾਨਾਂ ਦੇ ਨਾਲ ਤੁਹਾਨੂੰ ਮੈਟ, ਫੁੱਲ ਹੈਵੀ ਪੌੜੀ। ਬਾਈ ਕੁਆਂਟਲ ਦੀ ਇਹਦੀ ਲਿਫਟ ਕਪੈਸਿਟੀ ਆ। ਆਹ ਲਾਇਆ ਵਾ ਜੀ ਨਾਲ ਇਹਨੂੰ, ਤੁਸੀਂ ਇੱਕ ਵਾਰੀ ਲਿਫਟ ਬੰਨ੍ਹ ਕੇ ਬਸ ਇਹਦੇ ਤੋਂ ਉੱਪਰ ਥੱਲੇ ਜਿੱਥੋਂ ਮਰਜ਼ੀ ਕਰ ਸਕਦੇ ਹੋ। ਤੇਲ 'ਚ ਬ੍ਰੇਕਾਂ ਨੇ ਇਹਦੀਆਂ, ਫੁੱਲ ਹੈਵੀ ਟਿਊਬਾਂ ਦੇ ਨਾਲ। ਸਭ ਤੋਂ ਵੱਡੀ ਗੱਲ ਹੈ ਵੀ ਮਰਗਾਟ ਨੇ ਜਿਹੜੇ ਤੁਹਾਡੇ ਕਨੋਪੀ ਦੇ ਨਾਲ ਫਿੱਟ ਕੀਤੇ ਗਏ ਨੇ।
ਮਿੱਤਰੋ ਫੁੱਲ ਹੈਵੀ ਆ, ਤੇ ਜੇ ਕਿਸੇ ਵੀਰ ਨੇ ਲੈਣਾ ਤਾਂ ਕੰਪਨੀ 'ਚ ਰੇਟ ਬਾਰੇ ਜੋ ਵੀ ਜਾਣਕਾਰੀ ਆ ਸਾਰੀ ਕੰਪਨੀ 'ਚ ਤੈਅ ਹੋਊਗੀ, ਕਿਉਂਕਿ ਰੇਟ ਤੁਹਾਨੂੰ ਪਤਾ ਹੀ ਵਾਧੇ ਘਟਦੇ ਰਹਿੰਦੇ ਨੇ, ਕਦੇ ਵੱਧ ਗਿਆ ਕਦੇ ਘਟ ਗਿਆ। ਕੰਪਨੀ 'ਚ ਤੁਸੀਂ ਪੁੱਛ ਸਕਦੇ ਹੋ। ਪੂਰਾ ਘੈਂਟ ਬਣਾਇਆ, ਕਰਾਰੋ ਹਿੱਸੇ ਦੇ ਵਿੱਚ ਆ, ਪੂਰਾ ਹੈਵੀ ਆ ਔਰ ਬਾਹਰਲੀਆਂ ਕੰਪਨੀਆਂ ਨੂੰ ਸਸਤੇ ਰੇਟ ਤੇ ਮਿਲੂਗਾ। ਤੇ ਸਾਰਿਆਂ ਨੂੰ ਵੱਡੀ ਗੱਲ ਇਹ ਆ ਵੀ ਹਰੇਕ ਚੀਜ਼ ਨਾਲ ਆਉਂਦੀ ਆ ਇਹਦੇ, ਆਪਾਂ ਨੂੰ ਐਕਸਟਰਾ ਤੇ ਲਾਉਣ ਦੀ ਕੋਈ ਚੀਜ਼ ਨਹੀਂ ਲੋੜ ਹੈਗੀ। ਮਰਗਾਟਾਂ ਤੋਂ ਲੈ ਕੇ ਵੇਟ, ਬੰਪਰ, ਹੁੱਕ, ਡਰਾਵਰ, ਛਤਰੀ ਸਭ ਕੁਝ ਨਾਲ ਹੈ। ਹਾਂਜੀ, ਕੀ ਹਾਲ ਚਾਲ ਜੀ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਦਾ ਸਤਿ ਸ਼੍ਰੀ ਅਕਾਲ। ਪਹੁੰਚਿਆ ਜੀ ਸਹੌਲੀ ਲਾਣੇਦਾਰ ਉਹਨਾਂ ਨੂੰ ਲੈਣ ਤੇ ਚੱਲਦੇ ਆਂ ਲੈ ਕੇ। ਸਵੇਰ ਦਾ ਟਾਈਮ ਹੈ, ਫਿਰ ਦੇਖਦੇ ਆਂ ਜਾ ਕੇ ਪਿੰਡ ਕੀ ਕੰਮ ਕਾਰ ਚੱਲਦਾ। ਹਲੇ ਨਿਕਲੂਗੀ ਦੋ ਤਿੰਨ ਦਿਨ ਤੋਂ ਬਾਅਦ। ਪਾਣੀ ਲਾਤਾ ਸਾਰੀ ਮੱਕੀ ਨੂੰ, ਕੰਮ ਗਿਆ ਨਿਬੜ ਉਰੇ। ਤੇ ਮੂਹਰਲੀ ਮੱਕੀ ਹੋ ਸਕਦਾ ਕੱਲ੍ਹ ਨੂੰ ਜਾਂ ਅਗਲੇ ਦਿਨ ਬਰੋਬਰ ਜੇ ਖੜੀ ਆ ਨਿਕਲ ਆਵੇ, ਤੇ ਆਹ ਲੇਟ ਬੀਜੀ ਆ, ਇਹ ਦੋ ਚਾਰ ਦਿਨ ਲੇਟ ਨਿਕਲੂਗੀ। ਸਾਹਮਣੇ ਬਣਾਇਆ ਵਾ, ਆਹ ਦੇਖੋ ਇਹਦੇ ਕੋਲ ਸਫੈਦੇ ਕੋਲ ਤੰਬੂ ਲਾਇਆ ਵਾ, ਕਿਉਂਕਿ ਸੂਰ ਹੈਰਾਨ ਕਰਦੇ ਤੀ ਤੇ ਇਸ ਕਰਕੇ ਉੱਥੇ ਮੰਜਾ ਮੁੰਜਾ ਡਾਹਿਆ ਹੋਇਆ ਸੀਗਾ। ਬਾਕੀ ਹੁਣ ਦੋ ਦਿਨ ਹੋ ਗਏ ਆਏ ਤਾਂ ਹੈ ਨਹੀਂ ਗੇ, ਖਣੀ ਤਾਂ ਬੈਟਰੀਆਂ ਬੂਟਰੀਆਂ ਵੱਜਦੀਆਂ ਰਹਿੰਦੀਆਂ ਨੇ ਤਾਂ ਨਹੀਂ ਆਏ, ਗੇੜਾ ਗੂੜਾ ਮਾਰਦੇ ਰਹਿੰਦੇ। ਜਿੱਦਣ ਪਹਿਲੇ ਦਿਨ ਲਵਾ ਲਵਾ ਭਰੀ ਤੀ ਉਦਣ ਜ਼ਰੂਰ ਪਹੁੰਚੇ ਤੀ, ਤੇ ਉਦਣੇ ਕਾਫੀ ਨੁਕਸਾਨ ਕਰ ਗਏ। ਮੁੜ ਕੇ ਤਾਂ ਫਿਰ ਗੌਰ ਕਰੀ ਤੇ ਫਿਰ ਬਚ ਗਿਆ ਕੰਮ। ਆਹ ਮੋਟਰ ਤੇ ਆਰਾਮੂ ਪਿਆ ਹੁੰਦਾ ਜੀ। ਮਿੱਤਰੋ ਵੇਲ ਕੱਟਣ ਲੱਗ ਗਏ ਆਲੂ ਦੀ। ਇਹ ਥੋੜਾ ਜਿਹਾ ਨਰਮ ਹੈ, ਇਹਨੂੰ ਪਾਣੀ ਲਾਇਆ ਸੀ, ਨਾਲੇ ਤਾਂ ਪਲਾਟ ਇੱਕ ਸਾਰ ਬੀਜਿਆ ਜਾਊਗਾ, ਨਾਲੇ ਸੁੱਕ ਜਾਊਗਾ, ਹਵਾ ਪੈ ਜਾਊਗੀ। ਇੱਥੇ ਤੱਕ ਆ ਇਹ। ਨੀਚੇ ਵਾਲੇ ਪਲਾਟ ਦਾ ਲੱਗ ਗਿਆ ਜੀ ਲੇਜ਼ਰ ਕਰਨ, ਤੀਸਰੀ ਵਾਰ ਚ ਚੱਲਦਾ ਲੇਜ਼ਰ। ਇਹ ਤੋਂ ਬਾਅਦ ਇੱਕ ਪਲਾਟ ਉਹ ਨੀਚੇ ਰਹਿ ਗਿਆ, ਥੱਲੇ ਵਾਲੀ ਖੱਤੀ ਜੀ ਢਾਈ ਕੁ ਵਿੱਘੇ ਦੀ। ਉੱਪਰਲੇ ਪਲਾਟ ਦੀ ਹੋ ਰਹੀ ਆ ਵਾਹੀ, ਪੰਜਾ ਵੀ ਚੱਲਦਾ ਹਲਾਂ ਤੇ।
ਹਾਂਜੀ, ਇਹਦੀ ਵੀ ਕੱਟਤੀ ਜੀ ਵੇਲ ਤਿੰਨ ਕਿੱਲਿਆਂ ਦੀ, ਮੋਟਰ ਦੇ ਨਾਲ ਵਾਲੇ ਪਲਾਟ ਦੀ ਨਿਬੇੜ ਤੱਕ ਕੰਮ। ਆ ਖੜੇ ਨੇ ਸਾਰੇ ਬੰਦੇ, ਖੂੰਜੇ ਜਿਹੇ 'ਚ ਰਹਿ ਗਿਆ ਬਸ ਕੰਮ। ਵੇਲ ਕਟਰਨਾ ਆਪਾਂ ਤਾਂ ਨਹੀਂ ਕੱਟੀ ਕਿਉਂਕਿ ਸਾਈਡਾਂ ਸੂਡਾਂ ਉਹ ਤਾਂ ਨਾਲ ਹੁੰਦੇ ਕੱਟਣ ਨੂੰ ਐ, ਸਾਈਡਾਂ ਸੂਡਾਂ ਫਿਰ ਤੁਹਾਨੂੰ ਪਤਾ ਮਿੱਧੀਆਂ ਜਾਂਦੀਆਂ ਨੇ ਤੇ ਖਾਲ ਖੂਲ ਵੀ। ਤੇ ਬਾਕੀ ਸਭ ਤੋਂ ਵੱਡੀ ਗੱਲ ਇਹ ਹੈ ਵੀ ਬੀਜ ਦੇਣਾ, ਬੀਜ ਦੇਣ ਕਰਕੇ ਫਿਰ ਮਾੜਾ ਮੋਟਾ ਜਿਹੜਾ ਨੰਗਾ ਆਲੂ ਹੁੰਦਾ ਉਹ ਦਾਗੀ ਦੁਗੀ ਵੀ ਹੋ ਜਾਂਦਾ। ਇਸ ਕਰਕੇ ਆਪਾਂ ਨੇ ਸਮਝਿਆ ਵੀ ਇਹਨੂੰ ਵਢਾਈਏ। ਬੇਲ ਵੱਢ ਕੇ ਹੁਣ ਲਾਈ ਆ ਪਟਾਈ ਠੇਕੇਦਾਰ ਨੇ ਤਿੰਨ ਵਜੇ ਡੇਢ ਗੇੜ, ਤੇ ਆ ਪਰਲੇ ਪਾਸੇ ਦੀ ਵੱਢੀ ਆ ਬੇਲ। ਸੰਟੈਨਾ ਆਲੂ ਹੈ, ਇਹਦੀ ਪਟਾਈ ਚੱਲਦੀ ਆ ਬੀਜ ਵਾਲਾ। ਲਓ ਜੀ, ਡੀ ਸਾਈਜ਼ ਆ, ਬੇਲ ਕੱਟੀ ਹੋਈ ਆ। ਤੁਸੀਂ ਐਂ ਹਿਸਾਬ ਲਾ ਲਓ ਵੀ ਇੱਕ ਮਹੀਨੇ ਤੋਂ ਉੱਤੇ ਹੋ ਗਿਆ ਬੇਲ ਕੱਟੀ ਨੂੰ, ਪਰ ਹਲੇ ਤੱਕ ਤਣਾ ਨਾ ਇਹਦਾ ਹਰਾ ਹੀ ਪਿਆ। ਲੋ ਕਿੰਨੀ ਕੁ ਬੇਲ ਹੋਊਗੀ। ਚਲਾਤਾ ਜੀ ਕੰਮ ਇੱਧਰ ਵੀ, ਸਵਰਾਜ ਚੱਲਦਾ, ਸਾਈਡਾਂ ਸੂਡਾਂ ਕੱਢ ਰਹੇ ਨੇ। ਆਹ ਸਾਈਡ ਕੱਢਤੀ, ਵੱਧ ਲੇਬਰ ਆ ਜਿਹੜੀ, ਬਾਈ ਤੇਈ ਜਾਣੇ ਨੇ ਤੇ ਦੋ ਕਿੱਲਿਆਂ ਦੇ ਪਲਾਟ ਦਾ ਘੇਰਾ ਬਗਲ ਲਿਆ। ਆ ਜਾਂਦੇ ਨੇ ਭਰਦੇ, ਇੱਕ ਗੇੜਾ ਲਾਇਆ ਸੀ ਲਵੇ ਲਵੇ ਜਾ ਰਹੇ ਨੇ। ਸਾਈਡਾਂ ਸੂਡਾਂ ਪੱਟ ਕੇ ਕੰਮ ਚਲਾਉਣਗੇ, ਦਿਖਾਉਂਦੇ ਆ ਕਿੱਦਾਂ ਦਾ ਨਿਕਲ ਰਿਹਾ। ਲਗਾਤਾਰ ਜਿਹੜੇ ਰੂਟੀਨ 'ਚ ਜਿਹੜੇ ਪਲਾਟਾਂ 'ਚ ਆਲੂ ਲੱਗਦਾ ਦੇਖੋ ਤੁਸੀਂ, ਕੋਈ ਨਦੀਨ ਨਹੀਂ ਹੁੰਦਾ ਇਹਦੇ 'ਚ ਕੋਈ ਵੀ। ਐਨ ਪਏ ਨੇ ਰੜੇ ਦੇਖੋ, ਬਹੁਤ ਸਾਲ ਹੋ ਗਏ ਆਲੂ ਲੱਗਦਿਆਂ ਨੂੰ। ਮਜਾਲ ਆ ਕੋਈ ਕੱਖ ਐਂਡ ਤੱਕ ਹੋ ਜਾਵੇ, ਇੱਕ ਵਾਰੀ ਸਪਰੇਅ ਕਰਨੀ ਹੈ। ਕੀ ਕਹਿਣਾ, ਕਿਤੇ ਕੋਈ ਬੂਟਾ ਕਿਤੇ ਕੋਈ ਬੂਟਾ ਬਾਥੂ ਦਾ ਹੋਊਗਾ ਨਹੀਂ, ਬਸ ਸਾਫ ਸੁਥਰਾ ਹੀ ਪਲਾਟ ਹੈ, ਫੁੱਲ ਓਕੇ ਰਿਪੋਰਟ ਹੈ। ਲਓ ਐਨ ਪਿਆ ਰੜਾ, ਕੱਲ ਵੱਢੀ ਇਹਦੀ ਵੇਲ, ਕੱਲ ਪਰਸੋਂ ਸਵੇਰੇ। ਮੱਕ ਤਾਂ ਮਿੱਤਰੋ ਪੂਰੀ ਘੈਂਟ ਆ। ਆ ਲਓ ਇਹ ਪਲਾਟ ਦੀ ਵੀ ਜਿਵੇਂ ਬੀਜ ਸਾਈਜ਼ ਰੱਖਿਆ ਉਸ ਹਿਸਾਬ ਨਾਲ ਪੂਰੀ ਘੈਂਟ ਆ। ਵੀ ਮੈਨੂੰ ਲੱਗਦਾ ਪੱਚੀ ਕੁ ਦਿਨ ਹੋ ਗਏ। ਐਲ ਆਰ ਦਾ ਸੀਡ ਆ ਇਹ, ਬੇਲ ਕੱਟੀ ਨੂੰ ਸੁੱਕਿਆ ਪਿਆ ਦੇਖ ਲਓ ਐਨ ਵੇਲ। ਪੱਚੀ ਤੋਂ ਤੀਹ ਦਿਨ ਹੋ ਗਏ ਪਲੱਸ ਨੇੜੇ ਤੇੜੇ। ਕਰੋ ਚੈੱਕ, ਓਕੇ ਰਿਪੋਰਟ। ਲਓ ਜੀ, ਪੂਰੀ ਰੌਣਕ ਆ ਪਲਾਟ ਦੇ ਵਿੱਚ ਆਲੂ ਦੀ, ਵਾਈਟ ਦੀ ਵੀ। ਸਲੋ ਕਰਦੇ, ਰੇਸ ਘਟਾ ਦੇ, ਦੂਸਰੇ ਚੈਨ ਚੱਲੂਗਾ ਬਹੁਤ ਵਧੀਆ। ਦੂਜੇ ਗੇਅਰ 'ਚ ਚੱਲਦਾ ਜੀ ਟਰੈਕਟਰ ਹੁਣ। ਤੋਰਾ ਦੇਖੋ, ਕਿਉਂਕਿ ਇਹਦਾ ਤੋਰਾ ਪਹਿਲਾਂ ਹੀ ਸਲੋ ਆ ਟਰੈਕਟਰ ਦਾ ਬਹੁਤ। ਤੇ ਬਾਕੀ ਲਓ ਜੀ, ਪਲਾਟ ਜੇ ਪੂਰਾ ਬੱਤ ਹੋਵੇ ਐਨ ਸਾਰੇ ਐਨ ਇੱਕ ਸਾਰ। ਦੇਖੋ ਹੁਣ ਕੱਲਾ ਆਲੂ ਆਲੂ ਜਾ ਰਿਹਾ, ਕੋਈ ਡਲਾ ਨਹੀਂ ਜਾਂਦਾ। ਮਿੱਟੀ ਦੇਖੋ ਮੂਹਰੇ ਬੜੀ ਮਸ਼ੀਨ ਵਾਂਗ ਐਨ। ਇਹੀ ਖਾਸੀਅਤ ਹੈ ਜੀ ਕੌਲਗੜ੍ਹ ਵਾਲੀ ਦੀ। ਬੱਤ ਹੋਵੇ ਪਰ ਫਿਰ ਐਂ ਰੌਣਕ ਲੱਗਦੀ ਆ ਮਗਰ। ਚਗਾਈ ਵੀ ਸੌਖੀ, ਲੇਬਰ ਵੀ ਸੌਖੀ, ਸਾਰਾ ਆਲੂ ਵੀ ਉੱਤੇ, ਨੁਕਸਾਨ ਵੀ ਕੋਈ ਨਹੀਂ। ਇਹ ਹੈਗਾ ਜੀ ਨਵਾਂ ਸੀਡ, ਦੇਖੋ ਕਮਾਲ ਸੀਡ ਦਾ। ਰੌਣਕ ਤੁਹਾਡੇ ਸਾਹਮਣੇ ਹੀ ਆ। ਕਿੰਨਾ ਕੁ ਝਾੜ ਆ ਤੁਹਾਨੂੰ ਪਤਾ ਹੀ ਆ ਆਪੇ, ਜਿਹੜੇ ਆਲੂ ਬੀਜਦੇ ਨੇ। ਲੇਬਰ ਇੰਨੀ ਚੁਸਤ ਆ ਨਾ, ਟਰੈਕਟਰ ਨੂੰ ਗੇੜਾ ਨਹੀਂ ਲਾਉਣ ਦਿੰਦੇ। ਦੇਖ ਲਓ ਦੋਏ ਲਾਈਨਾਂ, ਬੰਦੇ ਵੀ ਬਹੁਤ ਨੇ, ਬਾਈ ਤੇਈ ਜਾਣੇ ਨੇ, ਖਿੱਚੀ ਆਉਂਦੇ ਨੇ ਕੰਮ ਨੂੰ।
ਕਿਉਂਕਿ ਇੱਕ ਤਾਂ ਟਰੈਕਟਰ ਦਾ ਤੋਰਾ ਬਹੁਤ ਘੱਟ ਆ, ਉਹ ਆਉਂਦਾ ਮਗਰ, ਤੇ ਸਾਈਡਾਂ ਸੂਡਾਂ ਪੱਟ ਕੇ ਖਿੱਚੀ ਤੁਰੇ ਆਉਂਦੇ ਨੇ। ਬਾਕੀ ਮਸ਼ੀਨ ਦੀ ਕਮਾਲ ਹੈ, ਕਿਉਂਕਿ ਸਾਰਾ ਆਲੂ ਉੱਤੇ ਪਿਆ, ਡਲਾ ਹੈ ਨਹੀਂਗਾ, ਇਸ ਕਰਕੇ ਵੀ ਫਟਾਫਟ ਚੱਕਿਆ ਜਾਂਦਾ ਤੇ ਚੱਕਣਾ ਵੀ ਸਾਰਾ ਇੱਕ ਮਾੜਾ ਜਿਹਾ ਬਰੀਕ ਸਰਲੀ ਜਿਹੀ ਛੱਡਦੇ ਆ। ਆਉਂਦਾ ਛਪੰਜਾ ਵੀਹ ਰੂਟਰ ਪਾਈ ਆਉਂਦਾ, ਇਹਦੇ 'ਚ ਮਾਰਨਾ ਰੂਟਰ ਆਪਾਂ ਨੇ। ਜਿਹੜਾ ਪਲਾਟ ਲੇਜ਼ਰ ਕੀਤਾ ਤੇ ਵਾਹੀ ਹੋ ਗਿਆ, ਰੂਟਰ ਲਈ ਆਉਂਦਾ। ਫੁੱਟਾ ਇਹ ਅਠਾਰਾਂ ਦੇ ਟਾਇਰਾਂ ਵਾਲਾ, ਆਦੇ ਵੱਡੇ ਜੱਫੇ। ਚੱਲ ਲੈਂਡ ਫੋਰਸ ਵਾਲਾ ਸਪੈਸ਼ਲ ਮਾਡਲ। ਕਿਹੜੇ ਗੇਅਰ 'ਚ? ਚੌਥੇ 'ਚ ਐਲ ਦੇ। ਕਰੋ ਜੀ ਸਫਾਈ ਚੈੱਕ, ਫੁੱਲ ਓਕੇ ਰਿਪੋਰਟ ਐਨ ਆਉਂਦਾ, ਮਲਾਈ ਬਣਾਉਂਦਾ। ਲਓ ਜੀ, ਮੱਕੀ ਲੱਗ ਗਈ ਨਿਕਲਣ, ਪਹਿਲੀ ਬੀਜੀ ਹੋਈ, ਕੱਲ ਨੂੰ ਖੇਤ ਭਰ ਜੂ। ਆ ਦੇਖੋ ਤੁਹਾਡੇ ਸਾਹਮਣੇ ਆ, ਸਿਆੜ ਲੱਗ ਗਿਆ ਚਮਕਣ, ਤਕਰੀਬਨ ਸਾਰੇ ਹੀ ਚਮਕਦੇ ਨੇ। ਆ ਦੇਖੋ ਚ ਤਾਂ ਬਬਲੂ ਬਾਈ ਨੇ ਕੰਮ ਲਾਤਾ, ਪਲਾਟ ਲਵਿਆ ਤਾਂ ਉੱਪਰ ਵਾਲਾ ਤਾਂ ਚਾਰ ਖੇਤਾਂ ਦਾ। ਤੋਰਾ ਤੁਹਾਡੇ ਸਾਹਮਣੇ ਆ ਟਰੈਕਟਰ ਦਾ, ਕਰ ਲਓ ਚੈੱਕ। ਸ਼ਾਮਾਂ ਗਈਆਂ ਹੋ ਜੀ, ਸਲਾਈ ਹੋ ਗਏ ਜੀ ਬੈਗ, ਤੇ ਹੁਣ ਇਹ ਟਰਾਲੀ 'ਚ ਕਰਨੇ ਨੇ ਲੋਡ। ਟਰਾਲੀਆਂ ਵਾਲੇ ਸਾਰੀਆਂ ਬੁੱਕ ਨੇ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਿਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ।